ਲਓ ਜੀ ਬਾਈ, ਅੰਕਲ ਵਾਲਾ ਟਰਾਲਾ ਵੀ ਤਿਆਰ ਹੋ ਗਿਆ। ਦੇਖੋ ਇੱਧਰ ਨਵਾਂ ਟਰਾਲਾ ਆਰ ਏ ਡਬਲਿਊ। ਜੱਗਾ ਖੁਸ਼ ਪੂਰਾ ਬਾਈ, ਟਰਾਲੇ ਦੇ ਮਗਰ ਮਗਰ ਘੁੰਮ ਕੇ ਦੇਖਦਾ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਅੱਜ ਚੱਲੇ ਆ ਬਠਿੰਡੇ ਸ਼ਹਿਰ। ਟਾਈਮ ਸਾਡਾ ਰਸਤੇ 'ਚ ਹੀ ਲੱਗਿਆ ਵੀਡੀਓ ਬਣਾਉਣ ਦਾ।
ਹਾਂ,
ਜਿਹੜਾ ਜੱਗੇ ਦਾ ਟਰਾਲਾ ਬਾਈ ਮੋਡੀਫਾਈ ਹੋਣ ਨੂੰ ਦਿੱਤਾ ਪਿਆ ਤਾਂ ਤਕਰੀਬਨ ਤਕਰੀਬਨ ਵੀ ਤਿਆਰੇ ਹੈ, ਤੇ ਵੀਰ ਨੇ ਬਾਈ ਪ੍ਰੋਗਰਾਮ ਕਰਾਇਆ ਪਿਆ ਏ, ਤੇ ਪ੍ਰੋਗਰਾਮ ਪਰ ਵੀ ਜਾਣਾ ਸਾਨੂੰ ਆਏ, ਨਾਲੇ ਬਹਾਨੇ ਨਾਲ ਆਪਣਾ ਟਰਾਲਾ ਦੇਖ ਆਉਂਗੇ।
ਨੱਬੇ ਪਰਸੈਂਟ ਤਿਆਰ ਹੋ ਗਿਆ। ਪ੍ਰੋਗਰਾਮ ਦੇ ਜ਼ੋਰ ਪਾਇਆ ਤਾਂ ਉਹਨੇ।
ਹਾਂ, ਤੇ ਵੀਰ ਕਹਿੰਦਾ ਵੀ ਜੇ ਤੁਹਾਨੂੰ ਕੋਈ ਮਾੜਾ ਮੋਟਾ ਸਟicker ਜਾਂ ਕੋਈ ਕਮੀ ਪੇਸ਼ੀ ਲੱਗੀ ਉਹ ਦੇਖ ਜਿਓ।
ਹਾਂ,
ਬੰਦਾ ਸਾਨੂੰ ਕੋਈ ਮਿਲਿਆ ਨਹੀਂ, amana ਫੱਟੜ ਹੈ ਪੂਰੀ ਦਾ ਥੋੜਾ ਜਿਹਾ ਕੰਮ 'ਚ ਬਿਜੀ ਹੋਣ ਕਰਕੇ ਫਿਰ ਅਸੀਂ ਦੋਹਾਂ ਨੇ ਗੱਡੀ ਖਿੱਚਤੀ, ਪਰ ਦੂਰ ਵੀ ਹੈਗਾ ਜੱਗੇ ਬੱਸ ਹੋ ਜਾਂਦੀ, ਕਿਉਂਕਿ ਹੈ ਤਾਂ ਬਾਈ ਇੱਕ ਸੌ ਅੱਸੀ ਕਿਲੋਮੀਟਰ ਆ, ਰੋਡ ਨਹੀਂ ਹੈਗੇ ਉੱਕਣਾ ਦੇ ਵੀ ਤੀਆ ਚੌਥਾ ਗੇਰੇ ਬਦਲ ਹੋਈ ਜਾਂਦੇ, ਤਾਂ ਕਰਕੇ ਟਾਈਮ ਲੱਗ ਜਾਂਦਾ ਏ।
ਉਹ ਪੂਰੀ ਮੰਨਿਆ ਨੇ। ਦੂਰ ਬਹੁਤ ਆ, ਸਾਫ।
ਨਹੀਂ ਤਾਂ ਅਸੀਂ Jagga boss ਕੋਲ ਵੀ ਜਾਂਦੇ ਆ, ਉੱਥੇ ਢਾਈ ਘੰਟੇ 'ਚ ਬੰਦਾ ਪਹੁੰਚ ਜਾਂਦਾ, ਇੱਧਰ ਨੂੰ ਤਾਂ ਚਾਰ ਘੰਟੇ ਹੀ ਲੱਗ ਜਾਂਦੇ ਆ।
ਹੂੰ ਹਾਂ, ਉਹ ਨਾਲ ਇੱਕ ਸੌ ਨੱਬੇ ਕਿਲੋਮੀਟਰ ਆ।
ਦੇਖ ਲੈ।
ਉਹ ਰੋਡ ਵਧੀਆ।
ਹਾਂ ਚੱਲ ਜੱਗੇ, ਹੁਣ ਚਾਚਾ ਜੱਗੇ
ਹਾਂ, ਚਾਚੇ ਨੂੰ ਅੱਜ ਪਿੰਡ ਕੋਈ ਮਰਕਜ਼ ਜੀ ਹੋ ਗਈ ਉੱਥੇ ਜ਼ਰੂਰੀ ਦਾ।
ਨਹੀਂ, ਇਹਦਾ ਚਾਚੇ ਨੇ ਜਾਣਾ ਤਾਂ ਉਹਨੂੰ ਵੀ ਕੰਮ ਪੈ ਗਿਆ।
ਹੂੰ
ਚਲੋ ਬਾਕੀ ਤੁਹਾਨੂੰ ਦਿਖਾਉਂਦੇ ਬਾਈ ਵੀਡੀਓ ਦੇ ਵਿੱਚ, ਦੇਖੋ ਵੀ ਕਿਆ ਸਿਸਟਮ ਹੈ। ਬਾਕੀ ਰੋਡਾਂ ਦਾ ਸਾਨੂੰ ਭੇਤ ਹੈ ਨਹੀਂ, ਲੋਕੇਸ਼ਨ ਲਾ ਕੇ ਲੰਘ ਜਾਂਦੇ ਆ।
ਹਾਂ, ਹੂੰ
ਲੋਕੇਸ਼ਨ ਨਾ ਹੋਵੇ ਫੇਰ ਨਹੀਂ ਪਹੁੰਚ ਸਕਦਾ ਬੰਦਾ ਹੈ।
ਫੇਰ ਦੀ ਜਾ ਨਾ ਲੋਕੇਸ਼ਨ ਲੈ ਜਾ ਸਕਦੇ, ਨਹੀਂ ਤਾਂ ਫਿਰ ਪੁੱਛਦੇ ਰਹੋਗੇ ਕਿ ਤਾਕੀ ਜੀ ਨੂੰ ਗਰਦਨ ਬਾਹਰ, ਬਾਈ ਕਿੱਧਰ ਜਾਈਏ।
ਹਾਂ, ਆਪਾਂ ਨੇ ਕਿੱਥੇ ਜਾਣਾ?
ਪਾ ਜਾਣਾ ਰਾਮਪੁਰਾ ਫੂਲ, ਬਾਲਿਆਂ ਵਾਲੀ ਪਿੰਡ ਆ, ਬਠਿੰਡਾ ਦਾ ਜ਼ਿਲ੍ਹਾ, ਬਠਿੰਡੇ ਤੋਂ ਦਸ ਕਿਲੋਮੀਟਰ ਪਿੱਛੇ ਰਹਿ ਜਾਂਦਾ, ਬਾਲਿਆਂ ਵਾਲੀ ਪਿੰਡ ਆ।
ਹੂੰ
ਠੀਕ ਆ। ਆਰ ਏ ਡਬਲਯੂ ਰਾਜਸਥਾਨ ਸੰਤਰੀ ਵਰਕਸ ਵਾਲਿਆਂ ਦਾ।
ਚੱਲ ਫਿਰ ਚੱਲੀਏ, ਦਿਖਾਈਏ ਟਰਾਲੀ ਜਾ ਕੇ।
ਚੱਲ
ਲਓ ਜੀ ਬਾਈ, ਜਦੋਂ ਪਿੰਡ ਤੇ ਤੁਰੇ ਤੇ ਸਾਡੇ ਉੱਥੇ ਮੌਸਮ ਇੱਕ ਨੰਬਰ ਤਾਂ, ਇੱਧਰ ਨੂੰ ਜੂੰ ਜੂੰ ਗਾਂ ਜਾਈ ਜਾਂਦੇ ਆ ਧੁੰਦ।
ਧੁੰਦੇ ਬਹੁਤ ਆ, ਕਿਤੇ ਕਿਤੇ ਤਾਂ ਕੀ ਤਾਂ ਦਿਖਦਾ ਹੀ ਕਰ।
ਉਹ ਪਿੱਛੇ ਜੇ ਬਾਈ ਕੁਛ ਨਹੀਂ ਤਾਂ ਦਿਖਦਾ ਵੀ ਧੁੰਦ ਇੱਧਰ ਨੂੰ ਇੰਨੀ ਧੁੰਦ ਹੈ ਪੁੱਛੋ ਨਾ।
ਸਾਡੇ ਧੁੱਪਾਂ ਦੀ ਕੜਾਕੇ ਦੀ ਸਵੇਰੇ ਹੀ।
ਏਰੀਏ ਏਰੀਏ ਦਾ ਫਰਕ ਆ ਬਾਈ। ਹਲੇ ਅਸੀਂ ਖੰਨੇ ਤੇ
ਖੰਨੇ ਕਿੱਥੇ ਆ? ਸਮਰਾਲੇ ਦੇ ਖੰਨੇ ਨੂੰ ਜਾ ਰਹੇ, ਪਹੁੰਚ ਗਏ।
ਖੰਨੇ ਦੇ ਨੇੜੇ ਪਹੁੰਚਣੇ ਵਾਲੇ ਵੀ ਦੇਖ ਲੈ, ਟੋਟੇ ਜਿਹਾ ਮੈਂ ਧੁੰਦ ਹੈ ਜੱਗੇ। ਖੰਨੇ ਆ ਗਏ ਨਾ, ਪੁਲ ਆ ਗਿਆ।
ਮੈਂ ਕਹਿੰਦਾ ਪਟਿਆਲੇ ਨੂੰ ਆਹੀ ਜਾਂਦਾ ਆ, ਇੱਧਰ ਨੂੰ ਪਟਿਆਲੇ।
ਹੈਂ ਬਾਈ, ਜਿਉਂ ਜਿਉਂ ਗਾਹਾਂ ਨੂੰ ਜਾਈ ਜਾਂਦੇ ਆ ਧੁੰਦ ਦੇਖੋ ਕਿਹੜੇ ਹਿਸਾਬ ਨਾਲ ਵੱਧ ਜਾਂਦੀ ਆ।
ਉਰੇ ਤਾਂ ਐਂ ਲੱਗਦਾ ਵੀ ਰਾਤ ਏ ਆ, ਆਪਣੇ ਚਾਹੀਦੀ ਸੀ ਇੰਨੀ ਧੁੰਦ, ਆਪਣੇ ਤਾਂ ਧੁੱਪਾਂ ਨਿਕਲੇ ਆਏ।
ਲੈ ਜੱਜਮੈਂਟ ਜੀ ਕੇ ਗਾਹਾਂ ਕੱਢਣਾ ਪੈਂਦਾ ਗੱਡੀ ਦੇਖ ਕੇ, ਆਪਣੇ ਨਹੀਂ ਧੁੰਦ ਪੈਣੀ ਇੱਕਣਾ। ਲਓ ਜੀ ਬਾਈ, ਪਹੁੰਚ ਗਏ ਵੀਰ ਕੋਲ। ਜੱਗੇ ਬੰਨ ਲਿਆ ਰੁਮਾਲ।
ਕਰ ਲਈ ਟਾਈਮ ਹੈਗਾ ਤਾਂ ਕਿਸਮਤ ਕਿਸਮਤ ਮਾ ਮੱਥਾ ਹੈਗਾ ਤਾਂ ਟੇਕਣਾ।
ਹੋਰ ਭਾਈ ਕੀ ਹਾਲ ਆ ਜੀ? ਮੱਥਾ ਟੇਕਣਾ ਹੈਗਾ ਤਾਂ ਖਿੱਚ ਕੇ ਆਏ ਬਾਈ ਅਸੀਂ।
ਟਾਈਮ ਤਾਂ ਬਹੁਤ ਹੋ ਗਿਆ, ਖਿੱਚ ਕੇ ਆਏ ਪੂਰਾ। ਅਸੀਂ ਡਿਫੈਂਡਰ ਬਣਾਈ ਵੀ ਸੀ ਰਸਤੇ ਮਾਲਟੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਸਿੱਤਾ?
ਹਾਂ ਵਧੀਆ ਜੀ ਵਧੀਆ।
ਜੱਗੇ ਆਹੀ ਜਗ੍ਹਾ ਤੀ
ਉਹੀ ਜਗ੍ਹਾ ਸੀ ਜਿੱਥੇ ਟਰਾਲੇ ਖੜੇ ਨੇ।
ਤੇ ਲੈ ਸਫਾਈ ਕਰਤੀ ਬਾਈ, ਉਹ ਪਏ ਹਿੱਸੇ ਉਸੇ ਸਾਹਮਣੇ।
ਸਫਾਈ ਕਰਤੀ ਯਾਰ। ਇੱਥੇ ਹੀ ਖੜਾ ਤਾਂ ਆਪਣਾ ਟਰਾਲਾ ਉਦੋਂ, ਬਦਲਤੀ ਲੋਕੇਸ਼ਨ।
ਹੂੰ ਲਓ ਜੀ ਬਾਈ ਪਹੁੰਚ ਗਏ ਹੁਣ ਜਿੱਥੇ ਟਰਾਲਾ ਖੜਾ ਆਪਣੇ ਵਾਲਾ। ਵਾਹ ਜੀ ਵਾਹ, ਟਰਾਲਾ ਚੈੱਕ ਕਰੋ ਵੀ ਆਹੀ ਤਾਂ ਬਾਈ ਜਦੋਂ ਲੈ ਕੇ ਆਏ ਤੇ ਸਲਾਂਸਰ ਲਾਤੇ ਬਾਈ, ਪੋਤਾ ਸਰਬਣ ਦੱਸਦਾ, ਕਲਰ ਕੁਲਰ ਵੀ ਐਨ ਬਣਾਤੀ ਗੱਲਬਾਤ। ਦੇਸੀ ਫਰਿੱਜ, ਲਾਈਟਾਂ ਲਾਤੀਆਂ ਬੈੱਡ ਮਾ, ਆਰ ਏ ਡਬਲਿਊ ਲੋਗੋ ਵੀ ਇਹਨਾਂ ਦਾ, ਫੱਟੀ ਲਾਤੀ। ਇੱਧਰ ਕਿਸਾਨ ਹਾਂ ਜੱਗੇ
ਆਹ ਰਹਿੰਦੇ ਆ
ਹੈਂ ਕਿਆ?
ਲਾਈਨਾਂ ਹੀ ਪਾਉਣੀ ਇਹਨਾਂ ਦਾ।
ਅੱਛਾ ਹਲੇ ਜੱਗਾ ਸਟicker ਹਲੇ ਹੋਰ ਪੁੱਛਦਾ ਸੋਚਦਾ ਵੀ ਲਾਉਣੇ ਹੈ।
ਆ ਖਾਲੀ ਆ ਖਾਨਾ ਯਾਰ ਉਹਦਾ।
ਨਹੀਂ ਬਹੁਤ ਹੈ।
ਹਾਲੇ ਕਿੱਥੇ ਬਹੁਤ ਆ।
ਆ ਪੁਆਧ ਵਾਲੇ ਹੋ ਗਿਆ ਬਾਈ ਲਿਖਿਆ ਪਿਆ, ਠੀਕ ਹੈ। ਸਪਿਨਰ ਪੈ ਗਿਆ ਇੱਧਰ, ਆ ਹੋ ਗਿਆ ਜੀ। ਆ ਲੱਗ ਗਈਆਂ ਸਿਸਟਮ, ਕੈਂਤੀ ਹੋ ਗਈ, ਆ ਹੋ ਗਈ, ਆ ਨਵੇਂ ਤਰੀਕੇ ਦੀ ਹੋ ਗਈ ਬਾਈ ਜਾਲੀ ਰੋਕਣੇ ਵਾਲੀ। ਆ ਕਿਆ ਹੋ ਗਿਆ ਕਲਾੜੀ ਹੋਰ ਉਹ ਰੱਸੇ ਵਾਲੀ, ਠੀਕ ਹੈ ਨਾ।
ਹੂੰ ਹੂੰ
ਲੌਕ ਸਿਸਟਮ, ਕਿਉਂਕਿ ਇਹਦੇ ਉੱਪਰ ਵਾਲਾ ਕਿਤੇ ਇੱਧਰ ਉੱਧਰ ਰੱਖਿਆ ਹੋਣਾ। ਲਓ ਜੀ ਆ ਲੋਗੋ ਵੀ ਇਹਨਾਂ ਦਾ। ਫਿਰ ਤਿੰਨ ਹੁੱਕਾਂ ਪੈਂਦੀਆਂ ਹੋ ਗਈਆਂ, ਮਸਟੈਂਗ ਵਾਲੇ ਹੋ ਗਏ, ਸਭ ਦਾਣਾ ਪਾਣੀ ਤੇਰਾ ਹੈ। ਆ ਲੋਗੋ ਹੋ ਗਿਆ ਬਾਈ ਆਪਣਾ। ਇੱਧਰ ਮਿਹਰ ਕਰੀ ਦਾਤਿਆ, ਰੱਸਾ ਲਾਤਾ ਜੀ ਇੱਧਰ, ਆ ਹੌਲੈਂਡ ਦਾ ਲਾਤਾ, ਅਰਮਾਨ ਹੋ ਗਿਆ, ਸ਼ੁਕਲਾ ਹੋ ਗਿਆ ਜੀ। ਆ ਫੇਰ ਲੋਗੋ ਵੀਰਨਾ ਦਾ, ਇੱਧਰ ਬਾਜ ਲਾਤਾ, ਨਾਲ ਮੰਜੀ, ਨਾਲ ਬੰਦੂਕ ਹੇਠਾਂ ਇੱਕੀ ਸੰਤਾਲੀ। ਕਹਿੰਦਾ ਕੋਈ ਚੀਜ਼ ਨਹੀਂ ਵੱਡੀ ਪਿਓ ਪੁੱਤਰੀ ਯਾਰੀ ਤੋਂ ਹੈ। ਬਾਕੀ punjab ਦਾ ਲਾਤਾ ਨਾ, ਆਹ ਲਾਤਾ ਜੀ, ਆਹ ਲੋਕ ਲਾਤਾ, ਇਹ ਵੀ ਨਵੇਂ ਤਰੀਕੇ ਦਾ ਹੈ। ਹੈ ਅੱਗੇ ਠੀਕ ਹੈ। ਲੈ ਵਾਹ, ਰੂਹ ਖੁਸ਼ ਹੁੰਦੀ ਬਾਈ ਟਰਾਲੇ ਨੂੰ ਦੇਖ ਕੇ। ਲੈ ਹੁਣ ਲਾ ਕੇ ਦੇਖੀ ਤਾਂ ਲੱਗਦਾ
ਲੱਗੂਗਾ।
ਇਹ ਸੌਖਾ ਯਾਰ ਹੈਂ। ਤੇ ਆ ਪੌੜੀਆਂ ਲਾਤੀਆਂ ਜੀ ਚੜ੍ਹਨੇ ਨੂੰ ਸਾਹਮਣੇ, ਆ ਹੁੱਕ ਲਾਤੀ ਹੈਵੀ ਮੋਟੇ ਵਾਲੀ, ਤੇ ਆਹ ਲਕੋਤਾ ਇਹਦਾ ਪੈਪਾ ਪੂਪਾ ਵਾਲਾ ਸਿਸਟਮ ਬਾਈ ਵਿੱਚ। ਜੈਕ ਵਾਲਾ ਟਰਾਲਾ ਇਹ ਤੁਹਾਨੂੰ ਪਤਾ ਆਪਣਾ। ਉਹ ਹੇਠਾਂ ਲੱਗੋ ਲਾਤੇ ਹਾਲੈਂਡ ਵਾਲੇ, ਤੇ ਆਹ ਸਾਈਡ ਜੌਂਡੀਅਰ ਵਾਲੇ। ਆ ਟੂਟੀ ਲਾਤੀ ਜਗੇ ਪਾਣੀ ਵਾਲੀ। ਬਾਈ ਵਾਲਾ ਟਰਾਲਾ ਕਿੱਥੇ ਦੂਗਾ ਆਪਣੇ ਵਾਲਾ? ਤੇ ਸਿਕੰਦਰ ਬਾਈ ਵਾਲਾ ਟਰਾਲਾ ਆ ਬਾਈ, ਇੱਕੀ ਫੁੱਟ ਆ ਇਹ। ਇਹ ਪੀਟੀਓ ਵਾਲਾ ਬਣਨਾ ਬਾਈ, ਇਹ ਵੀ ਤਿਆਰ ਹੋ ਰਿਹਾ ਹੈ। ਪੇਂਟ ਰਹਿ ਗਿਆ ਜੱਗੇ?
ਪੇਂਟਰ ਬਿੱਡ ਨੂੰ ਲੇਜ਼ਰ ਕੱਟਿਆ।
ਹਾਂ ਹਾਂ, ਪੇਂਟ ਤੇ ਬਿੱਜ ਤੇ ਲੇਜ਼ਰ ਕਟਿੰਗ ਰਹਿ ਗਈ ਬਾਈ।
ਪੇਂਟ ਤੇ ਬੈੱਡ ਤੇ ਲੇਜ਼ਰ ਕਟਿੰਗ।
ਤਕਰੀਬਨ ਤਕਰੀਬਨ ਬਾਈ ਇੱਕ ਤਰ੍ਹਾਂ ਦਾ ਵੀ ਬਣੇ ਗਿਆ।
ਹਾਂਜੀ, ਤਿਆਰੀ।
ਮੇਨ ਮੇਨ। ਬੱਲੇ ਬੱਲੇ, ਕਿੱਡਾ ਲੰਬਾ ਇੱਕੀ ਫੁੱਟ। ਤੇ ਜਿਹੜਾ ਆਪਾਂ ਉਦੋਂ ਦੇਖ ਕੇ ਗਏ ਤੇ ਉਹ ਜ਼ਿਆਦਾ ਬੜਾ ਤਾ।
ਉਹ ਤਾਂ ਅਠਾਈ ਫੁੱਟ ਦਾ ਆ ਵੀ ਹਲੇ ਬਣਨਾ ਤਾਂ ਬਹੁਤ ਜਾਣਾ ਗਾ।
ਇਹ ਵੀ ਇੱਕੀ ਹੈ। ਤਕਰੀਬਨ ਮੇਰੇ ਹਿਸਾਬ ਨਾਲ ਮੈਂ ਜਿੰਨੇ ਵੀ ਟਰਾਲੇ ਦੇਖਦਾ ਜੈਕ ਵਾਲੇ ਹੀ ਹੈ।
ਜੈਕ ਵਾਲੀ ਹੈ।
ਇਹ ਵੀ ਇੱਕੀ ਜੈਕ ਵਾਲਾ।
ਹਾਂਜੀ, ਜੈਕ ਵਾਲਾ।
ਵਾਹ ਜੀ ਵਾਹ, ਇੱਕੀ ਫੁੱਟ ਨੂੰ ਵੀ ਜੱਗੇ ਜੈਕ ਧੰਨ ਧੰਨ ਕਰਾ ਦੇਣੀ ਹੈ।
ਹਾਂ, ਡਬਲ ਡੈਕ।
ਵਿਦ ਪੀਡੀਓ ਬ੍ਰੇਕ।
ਹੂੰ ਬਾਈ ਉੱਧਰ ਅਖੰਡ ਪਾਠ ਸਾਹਿਬ ਪਾਠ ਕਰਾਇਆ ਤਾਂ ਨਾ, ਉਹਦੇ ਕਰਕੇ ਫਿਰ ਇੱਧਰ ਆ ਗਏ ਸਾਰੇ। ਉੱਧਰਲੀ ਸਾਈਡ ਬਾਈ ਪ੍ਰੋਗਰਾਮ ਤਾਂ ਪ੍ਰੋਗਰਾਮ ਹੋਣ ਕਰਕੇ ਸਮਾਨ ਸਾਰੇ ਇੱਧਰ ਆਇਆ ਪਿਆ, ਟਰਾਲਿਆਂ 'ਚ ਲੱਦ ਕੇ ਆਇਆ ਅੱਧਾ ਸਮਾਨ।
ਹਾਂ
ਹਾਂ, ਉਹੀ ਕਹਿੰਦਾ ਨਹੀਂ, ਇਹ ਸਾਰਾ ਬਾਈ ਉੱਧਰ ਖੜਾ ਟਰਾਲੀਆਂ ਟਰੋਲੀਆਂ ਹੁਣ ਇਹ ਤਕਰੀਬਨ ਸਾਰੀਆਂ ਇੱਧਰ ਆ ਗਈਆਂ। ਆ ਦੇਖੋ, ਆ ਲੱਦੇ ਪਏ ਹਿੱਸੇ ਹੁੱਸੇ ਸਾਰੇ ਬਾਈ ਜਿਹੜੇ ਮੇਨ ਹੈ। ਇਹ ਚਿੱਤ ਮਸ਼ੀਨ ਮਸ਼ੂਨ ਹਾਈਡਰੇ ਲਈ ਲੱਦੇ ਹੋਣੇ ਮੇਰੇ ਹਿਸਾਬ ਨਾਲ ਤਾਂ ਇਹ। ਹੂੰ ਟਰਾਲੇ ਦਾ ਯਾਰ ਬਹੁਤ ਤਿਆਰ ਆ। ਇੱਕ ਦੋ ਤਿੰਨ ਚਾਰ ਪੰਜ ਟਰਾਲੇ ਤਿਆਰ ਆ ਜੱਗੇ।
ਹਾਂ ਹਾਂ, ਔਰ ਸਭ ਤਿਆਰੇ ਖੜੇ।
ਹਾਂ ਹੂੰ
ਇਹ ਲੁਧਿਆਣੇ ਤੇ ਲੱਗਣਾ ਇੱਕੀ ਫੁੱਟਾ ਮੇਲੇ ਦਾ।
ਆ ਨੀਲਾ ਕਲਰ, ਹਰਾ ਕਲਰ, ਹਰਾ ਕਲਰ ਬਾਈ, ਕਈ ਕਲਰ ਹੈ। ਮੇਲੇ ਤੇ ਜਾਣੇ ਬਾਈ ਇਹ ਵਿੱਚ ਵਿੱਚ ਲੁਧਿਆਣੇ ਇਹ ਕਈ ਟਰਾਲੇ ਆਪਣੇ ਤਿਆਰ ਹੋਏ ਵੇ ਵੀਰ ਦੇ।
ਹਾਂ, ਉਹ ਪੀਟੋ ਵਾਲਾ ਇੱਕ ਸੋਲਾਂ ਫੁੱਟਾ ਸਾਹਮਣੇ।
ਬਾਕੀ ਸਕੰਜੇ ਸਕੁੰਜੇ ਵੀ ਬਾਈ ਬਾਈ ਬਣਾਉਂਦਾ ਆ, ਲੱਦੇ ਪਿਆ। ਠੀਕ ਸਕੰਜੇ ਦਾ ਸਾਰੇ ਇਹਦੇ ਪਰੇ ਚੜਾਤੇ। ਹਾਂ ਹਾਂ,
ਇਹ ਸੇਲ ਲਈ ਆ। ਆਹ ਟਰਾਲਾ ਉਹ ਆ ਉਹੀ ਟਰਾਲਾ ਨਾ ਜਿਹੜਾ ਲੱਖਾ ਬਾਈ ਕਹਿੰਦਾ ਵੀ ਮੈਨੂੰ ਹੁੱਕ ਨਹੀਂ ਲਾਈ
ਇਹ ਸੌ ਟਰਾਲਾ। ਹਾਂ,
ਆਹ ਦੇਖ ਬਾਈ, ਜਿਹੜਾ ਆਹ ਹੈ ਨਾ
ਆ। ਸੋਲਾਂ ਫੁੱਟਾ ਹੈ।
ਸਕੰਜੇ ਵੀ ਬਣਾਉਂਦੇ ਬਾਈ ਵੀਰ, ਜੇ ਕਿਸੇ ਨੇ ਲੈਣੇ ਆ। ਤੇ ਜਿੰਦਰੇ ਵੀ ਪਏ ਬਾਈ ਇੱਧਰ ਦੇਖੋ ਆਰ ਏ ਡਬਲਿਊ ਵਾਲਿਆਂ ਦੇ।
ਤੇ ਆ ਸਾਰਾ ਟਰਾਲਾ ਭਰਿਆ ਪਿਆ।
ਕੱਲੇ ਪਿੰਗੇ ਪਿੰਗੇ ਆ।
ਹੂੰ, ਤੁਸੀਂ ਪਿੰਗੇ ਕਹਿੰਦੇ, ਅਸੀਂ ਸਕੰਜਾ ਕਹਿੰਦੇ ਆ।
ਹਾਂ, ਤੁਸੀਂ ਸਕੰਜਾ ਕਹਿੰਦੇ ਆ।
ਹਾਂ, ਏਰੀਆ ਦਾ ਫਰਕ ਹੈ। ਉਹ ਹਲ ਵੀ ਪਏ ਪਿੱਛੇ ਬਾਈ। ਲਓ ਜੀ ਬਾਈ, ਟਰਾਲੇ ਨੂੰ ਅਸੀਂ ਹੁਣ ਸ਼ੈੱਡ ਮਾ ਤੇ ਗਰਾਊਂਡ ਮਾ ਲਿਆਏ ਕੱਢ ਕੇ।
ਉੱਥੇ ਡਿੱਕੇ ਜਿਹੇ ਖੜਾ ਵਾ।
ਉੱਥੇ ਡਿੱਕੇ ਜੇ ਮੈਂ ਖੜਾ ਤਾਂ ਇੱਕ ਉੱਦਾਂ ਹਨੇਰਾ ਤਾਂ ਵੀ ਸਾਨੂੰ ਸਮਝ ਨਹੀਂ ਲੱਗਿਆ। ਜੱਗਾ ਕਹਿੰਦਾ ਮੈਂ ਜੜ ਤੱਕ ਦੇਖਣਾ ਇਹਦੇ, ਲੰਬਾ ਪੈ ਜਾ ਹੁਣ ਪੱਲੀ ਲਿਆਵਾਂ,
ਸਿੱਧੀ ਸਕੈਨ ਕਰਨੀ ਆ।
ਸਿਟੀ ਸਕੈਨ ਕਰਨੀ ਹੈ ਕਹਿੰਦਾ।
ਨਹੀਂ, ਬਾਹਰ ਆ ਕੇ ਪਤਾ ਵੱਧ ਲੱਗਦਾ।
ਹਾਂ
ਮੰਜਾ ਡਾਲਿਆ ਸਾਡੇ ਬੰਦੇ ਨੇ।
ਬਾਈ ਤਾਂ ਕਹਿੰਦਾ ਮੈਂ ਥੱਕ ਗਿਆ। ਹਾਂ ਜੱਗਿਆ ਪਟੇ ਵੀ ਲਾਤੇ ਹੈ ਲਾਈਟਾਂ ਲਾ ਕੇ।
ਹੂੰ।
ਕਈ ਚੀਜ਼ਾਂ ਬਾਈ ਉੱਥੇ ਦਿਖਿਆ ਨਹੀਂ ਤੇ ਕੋਲ ਤੇ ਹੁਣ ਆਏ ਤੇ ਦਿਖੀਆਂ। ਦੋ ਹਜ਼ਾਰ ਬਾਈ ਦਸ ਮਾਡਲ ਟਰਾਲਾ ਦਾ ਇਹ ਜੱਗੇ ਦਾ। ਮੋਡੀਫਾਈ ਹੋਣ ਤੋਂ ਬਾਅਦ ਮੈਂ ਦੇਖ ਲਓ ਵੀ ਜਿੰਨੇ ਨਹੀਂ ਦੇਖਿਆ ਉਹ ਤਾਂ ਐਂ ਕਹੂੰਗਾ ਵੀ ਛੱਬੀ ਮਾਡਲ ਹੈ।
ਨੀਚੇ ਤਾਂ ਬਹੁਤ ਰੰਗ ਰਹਿੰਦਾ ਹਾਲੇ ਬੰਦੇ।
ਤੇ ਵੀਰ ਨੇ ਕਿਹਾ ਤਾਂ ਬਾਈ ਇੱਕ ਵਾਰ ਆ ਕੇ ਚੈੱਕ ਕਰ ਜਿਓ, ਨਾਲੇ ਉਰੇ ਪ੍ਰੋਗਰਾਮ ਤਾਂ ਵੀ ਜੇ ਕਿਤੇ ਕੋਈ ਕੱਚ ਲੱਗਦੀ ਹੈ, ਕੋਈ ਸਟicker ਹੈ ਇੱਧਰ ਉੱਧਰ ਲਾਉਣਾ ਹੈ ਵੀ ਜਾਂ ਕੋਈ ਹੋਰ ਆਈਟਮ ਲਾਉਣੀ ਹੈ ਵੀ ਦੱਸ ਦਿਓ ਸਾਨੂੰ, ਫਿਰ ਆਪਾਂ ਉੱਦਾਂ ਕਰ ਦੂੰਗੇ। ਟਰਾਲਾ ਆਊਗਾ ਸਾਡਾ ਪੰਜ ਸੱਤ ਦਿਨ ਤੱਕ ਹਲੇ।
ਫਰਸ਼ ਨੂੰ ਵੀ ਜਰ ਪਈ ਵੀ ਆ,
ਕਿਉਂਕਿ ਦੇਖ ਲੈ ਕਿਤੇ ਰੰਗ ਰੋਂਗਾ ਐਨ ਤਸੱਲੀ।
ਨੀਚੇ ਰਹਿੰਦਾ ਰੰਗ। ਜੈਕ ਚੱਕ ਕੇ ਵੱਜਣਾ।
ਬਾਕੀ ਬਸ ਅੰਦਰ ਨੂੰ ਪੁਸ਼ ਕਰਕੇ ਅੰਦਰ ਨੂੰ।
ਅੱਛਾ ਬੰਦਾ ਨੂੰ ਲਿਆਓ ਬੋਤਲ ਰੱਖ ਜਾ ਕੇ ਛੇਤੀ ਕਰ।
ਹਾਂ, ਗਲਾਸ।
ਠੰਡੇ ਦੀ ਬੋਤਲ ਰੱਖੂਗੇ ਦੋ ਲੀਟਰ।
ਲੈ ਠੰਡਾ ਵੀ ਪੀਣੇ ਵਾਲੀ ਚੀਜ਼ ਹੈ,
ਲੈ ਹੋਰ ਕਿਆ ਪੀਣਾ?
ਹਾਂ,
ਅੰਗਰੇਜ਼ੀ ਦੀ ਰੱਖ ਮੜੀ ਤੁਪਕੇ ਵਾਲੀ।
ਨਾ ਭਾਈ, ਇਹੋ ਜਿਹਾ ਕੰਮ ਨਹੀਂ ਕਰਨਾ।
ਲੈ ਕਹਿੰਦਾ ਇਹੋ ਜਿਹਾ ਕੰਮ ਨਹੀਂ ਕਰਨਾ ਹੈਗਾ। ਕੰਮ ਤਾਂ ਸਾਰੇ ਕਰਨੇ ਚਾਹੀਦੇ, ਹੁਣ ਟਰੈਕਟਰਾਂ ਪਰੇ ਥੋੜਾ ਜ਼ੋਰ ਦੇਣਾ ਹੈ।
ਨਹੀਂ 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 ਨਹੀਂ
ਬ੍ਰਾਂਡ ਵੀ ਚੈੱਕ ਕਰ ਵੀ ਇਹ ਕਿਹੜੀ ਗੋਲ ਬੋਤਲ ਹੈ ਚੌਂਸ
ਨਾ ਭਾਈ, ਇਹੋ ਜਿਹਾ ਕੰਮ ਨਹੀਂ ਕਰਨਾ ਹੈਗਾ।
ਕਿਹੜੀ ਟਿਕੂਗੀ ਵੀ ਤੋਕੇ ਵਾਲੀ ਕਿ ਦੇਸੀ ਹੈ ਕਿਆ ਇਹ।
ਇਹ ਇਹੋ ਜਿਹਾ ਕੰਮ ਨਹੀਂ ਕਰਨਾ ਹੈਗਾ।
ਹਾਂ ਜੇ ਪੀਂਦੇ ਹੁੰਦੇ ਹੁਣ ਤਾਂ ਢੋਲ ਢੋਲ ਵਾਲੇ ਢੋਲ ਪੀ ਜਾਣੇ ਤੇ ਐ।
ਨਹੀਂ ਨਹੀਂ, ਆਪਣੀ ਤਾਂ ਦੋ ਲੀਟਰ ਵਾਲੀ ਨਾਲ ਆੜੀ ਆ ਠੰਡੇ ਦੀ ਬੋਤਲ ਨਾਲ।
ਜਿਹੜੇ ਹਿਸਾਬ ਨਾਲ ਬਾਈ ਕੋਕ ਪੀਂਦਾ ਵੀ ਢੋਲ ਵਾਲੇ ਢੋਲ ਪੀ ਜਾਣੇ ਤੇ।
ਹੂੰ
ਕੋਕ ਦੀ ਬੋਤਲ ਠੰਡੇ ਦੀ ਕੱਲਾ ਪੀ ਜਾਂਦਾ, ਦੋ ਲੀਟਰ ਵਾਲੀ ਮੂੰਹ ਲਾ ਕੇ।
ਹੁੰਦਾ ਕਿਆ, ਦੋ ਲੀਟਰ ਦਾ ਕੁਝ ਵੀ ਨਹੀਂ ਹੁੰਦਾ, ਐਵੇਂ ਹੋਈ ਆ।
ਲੈ
ਟਾਇਰ ਤੇ ਤੱਕ ਪਹਿਲਾਂ ਮੈਂ
ਲੈ
ਹਾਂ, ਤੇ ਪਾ ਦੇਣਾ।
ਬਸ ਟਾਇਰ ਨਹੀਂ ਹੈਗਾ।
ਲਓ ਜੀ ਬਾਈ, ਟਰੈਕਟਰ ਮਗਰ ਪਵਾ ਕੇ ਗੇੜੇ ਦਵਾਤੇ। ਹੁਣ ਲੁੱਕ ਚੈੱਕ ਕਰੋ ਕਿਵੇਂ ਲੱਗਦਾ ਫਿਰ। ਦਸ ਤੇ ਬਾਈ ਛੱਬੀ ਬਣਿਆ ਇਹ ਮਾਡਲ। ਹੁਣ ਤਾਂ ਉਹ ਕੰਮ ਹੋਇਆ ਪਿਆ, ਜੱਗਾ ਸਵਾਦ ਲੈ ਰਿਹਾ, ਜਿੱਦਾਂ ਟਰਾਲੀ ਖਿੱਚ ਵਾਲੇ ਮਿੱਟੀ ਪਾ ਕੇ ਗੇੜੇ ਦਿੰਦੇ ਹੁੰਦੇ ਨਾ ਟਰੈਕ ਮਾ, ਕਦੇ ਇੱਧਰ ਨੂੰ ਕਦੇ ਉੱਧਰ ਨੂੰ।
ਹਾਂ ਠੀਕ ਆ। ਮੈਂ ਕਿਹਾ ਮਨ ਮਨ ਤਾਂ ਆਏ ਨਾ, ਮੈਂ ਕਿਹਾ ਕਿਤੇ ਟਰਾਲੀ ਖਿੱਚ ਵਾਲੇ ਵਾਂਗ ਸਵਾਦ ਤਾਂ ਨਹੀਂ ਲੈਂਦਾ।
ਮਿੱਟੀ ਤਾਂ ਪਵਾਈ ਨਹੀਂ ਤੁਸੀਂ, ਮੈਂ ਤਾਂ ਮੈਂ ਚਾਰ ਗੇਟ ਦੇਖ ਲੈਣੇ ਵੀ ਆਉਂਦਾ ਦੋ ਮਿੰਟ ਚ।
ਨਾ ਊਂ ਤਾਂ ਟਰੈਕ ਹੋ ਰਿਹਾ ਪੱਕਾ ਹੈ, ਪੱਕੇ ਮੈਂ ਤਾਂ ਕਿਹੜਾ ਦੇਖ।
ਟਰੈਕ ਬਹੁਤ ਵਧੀਆ।
ਹਾਂ
ਲੱਖੇ ਬਾਈ ਨੂੰ ਕਹਿ ਕੇ ਮੇਲਾ ਕਰਵਾਉਣਾ ਪੈਣਾ, ਫਿਰ ਤਾਂ ਹੀ ਪਤਾ ਲੱਗੂ ਜ਼ੋਰ ਦਾ।
ਕਾਹਤੇ ਪੀਟੀਓ ਟਰਾਲੇ ਬਣਦੇ ਬਾਈ,
ਗਰਾਊਂਡ ਬਹੁਤ ਖੁੱਲਾ।
ਪੀਟੀਓ ਟਰਾਲੇ ਬਣਦੇ ਬਾਈ, ਪਤਾ ਤਕੜੇ ਤਕੜੇ, ਉਹਨਾਂ ਨੂੰ ਲੋੜ ਹੀ ਨਹੀਂ ਪੈਂਦੀ, ਫਿਰ ਛੋਟਾ ਹੀ ਟਰੈਕਟਰ ਖਿੱਚ ਲੈਂਦਾ ਹੈ ਜਾਂ ਪੈਂਤੀ ਉਹ ਜੇ ਪੀਟੀਓ ਹੋਵੇ ਜਗੇ, ਸਮਝ ਗਏ?
ਹਾਂ
ਜਿੱਦਾਂ ਫਿਰ ਜ਼ਿਆਦਾ ਬੜਾ ਜੇ ਪੀਟੀਓ ਨਾ ਹੋਵੇ ਫਿਰ ਬੜੇ ਟਰੈਕਟਰ ਦੀ ਬੱਸ ਕਰਾ ਜਾਂਦਾ, ਉਹ ਕੰਮ ਹੈ ਉਲਟ ਹੋ ਜਾਂਦਾ।
ਅੱਧ ਤੋਂ ਜ਼ਿਆਦਾ ਟਰਾਲੇ ਪੀਟੂ ਹੀ ਬਣਦੇ ਆ।
ਹੁਣ ਤੈਨੂੰ ਕੋਈ ਕੱਚ ਤਾਂ ਨਹੀਂ ਲੱਗੀ?
ਓਕੇ, ਇੱਕ ਦੋ ਮਾੜਾ ਮੋਟੇ ਕਸਰਾਂ ਜੋ ਕੱਢ ਦੇਣੀ ਇਹਨਾਂ ਨੇ ਹਾਲੇ।
ਹੂੰ
ਅਜੇ ਤਿਆਰ ਵੀ ਨਹੀਂ ਹੋਇਆ, ਕੰਮ ਹੀ ਬਹੁਤ ਪਈ ਆ।
ਇੱਕ ਦੋ ਦਿਨ ਹਲੇ ਰਹਿੰਦਾ।
ਕੀ ਕਸਰਾਂ ਰਹਿ ਗਈਆਂ ਹੁਣ?
ਕਸਰਾਂ ਥੋੜੀਆਂ ਜਿਹੀਆਂ, ਮੁੰਡਾ ਕਹਿੰਦਾ ਲਾਈਟਾਂ ਛੱਟਾਂ ਹੀ ਰਹਿ ਗਏ ਦੋ ਕੁ ਭੁੱਲ ਕੇ ਲਾਉਣ ਤੇ, ਬਾਕੀ ਹੋਰ ਹੈ ਜੀ।
ਲਾਈਟਾਂ ਸਟਾਰ ਥੱਲੇ ਇਹਦਾ ਇਹ ਕਰਨ ਵਾਲੇ ਕਨੈਕਸ਼ਨ, ਇਹ ਤਾਂ ਤੁਸੀਂ ਵੀਡੀਓ ਬਣਾਣੀ ਸੀ ਨਾ, ਤਾਂ ਕਰਕੇ ਅਸੀਂ ਮੌਕੇ ਤੇ ਕਰਿਆ।
ਛਪੰਜਾ ਦੀ ਲਿਖਾਤਾ ਹੈ।
ਇੱਕ ਆ ਬਾਹਰ ਕੱਢਣਾ
ਹਾਂ ਹਾਂ ਕੋਈ ਨੀ, ਛਪੰਜਾ ਤੀਹ ਲਾਤਾ ਭਾਈ, ਦੇ ਲਾ ਛਪੰਜਾ ਤੀਹ ਵੀ ਲਿਖਾਇਆ ਹੈ।
ਜਿਹੜੀਆਂ ਤੁਹਾਡੀਆਂ ਹੱਬਾਂ ਨਾ, ਜਿਹੜੀਆਂ ਹੱਸ- ਅਸੀਂ ਹਿੱਸੇ ਲਾਉਂਦੇ ਆ, ਹਾਂ, ਜੱਗੇ ਜੱਗੇ ਬਾਸ ਦਾ ਫੈਨ ਆ।
ਛਪੰਜਾ ਤੀਹ ਦੇ ਮਗਰ ਪਾਇਆ ਪਿਆ ਤਾਂ ਅੱਜ ਬਹੁਤ ਛੋਟਾ, ਬਹੁਤ ਛੋਟਾ ਲੱਗਣਾ। ਹਾਲੇ ਜੱਗੇ ਨੇ ਇੱਕ ਹੋਰ ਕਿਹਾ, ਕਹਿੰਦਾ ਇੱਥੇ ਪਲੇਟ ਲਾਉਣੀ ਆ ਬਾਈ ਇੱਕ ਜੱਗਾ ਟਰੈਕਟਰ ਬੌਸ ਲਾਉਣੀ ਆ।
ਇੱਥੇ ਹਾਲੈਂਡ ਦਾ ਉਹ ਲਾ ਹਾਂ ਛੋਟਾ ਜਿਹਾ ਬਾਹਰ ਕੱਢ ਕੇ ਮਾੜਾ ਜਿਹਾ
ਟਰਾਲਾ ਵੀ ਫਿਰ ਜ਼ੋਰ ਮਾਰੂਗਾ ਜੱਗੇ ਦੇ ਨਾਂ ਤੇ।
ਹਾਂ ਇੱਥੇ ਲਾਉਣੀ ਹੈ, ਬਾਕੀ ਫੋਟੋਆਂ ਫੋਟੋਆਂ ਚੇਂਜ ਕਰਾਉਣੀਆਂ।
ਉਹਨੂੰ ਕੋਈ ਹੋਰ ਜੇ ਇੱਥੇ ਨਟ ਢਿੰਬਰੀ ਲਾ ਕੇ ਬਾਹਰ ਤੇ ਚੌਦਾਂ ਪੰਦਰਾਂ ਨਾਟਾ ਚੱਲ।
ਥੋੜਾ ਜਿਹਾ ਬਾਹਰ ਚੱਲੇ। ਹੁਣ ਸਪਿਨਰ ਤੇ ਗਰਾਰੀ ਡਾਈ ਬੈਠਾ,
ਹਾਂ, ਇਹ ਇਹ ਤੋਂ ਨਾਲ ਨਾਲ ਨਾਲੇ ਨਟ ਲੁਕ ਜੂਗੇ।
ਕਿਆ ਕਹਿੰਦਾ?
ਸਪਿਨਰ ਬਾਹਰ ਕੱਢਣੇ ਕਹਿੰਦਾ।
ਹਾਲੈਂਡ ਦਾ ਛੋਟਾ ਲੋਗੋ ਨਹੀਂ ਹੁੰਦਾ, ਉਹ ਲਾ ਦਿਓ।
ਅੱਛਾ ਸਪਿਨਰ ਬਾਈ ਕਹਿੰਦਾ ਸਿਰੇ ਪਰ ਲਿਆਉਣਾ ਹੈ,
ਨੀਚੇ ਕੱਢੇ ਹੋਏ
ਹਾਂ, ਇਹ- ਇੱਥੇ ਇੱਕ ਨਟ ਵੈਲਡ ਕਰਕੇ ਢਿੰਬਰੀ ਉਹ ਲੋਗੋ ਰੱਖ ਕੇ ਉੱਪਰ ਤੇ ਕਾਸ ਹੋਏ, ਵਿਚਾਰੇ ਨਟ ਲੁਕ ਜਾਣੇ, ਨਾਲੇ ਵਧੀਆ ਲੱਗੂਗਾ ਘੁੰਮਦਾ
ਉਹ ਵੀ ਵਧੀਆ ਚੱਲ।
ਹਾਲੈਂਡ ਦਾ ਲੋਗੋ।
ਦੋ।